ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਹਰ ਰੋਜ਼ ਨਵੇਂ ਪਰਾਕਰਨ ਸੁਣਾ ਕੇ ਭਗਤ ਜਨਾਂ ਦੇ ਸ਼ੰਕੇ ਦੂਰ ਕਰਦੇ ਤੇ ਭਗਤੀ ਮਾਰਗ ਤੇ ਸੰਗਤਾਂ ਨੂੰ ਜੋੜਦੇ। ਅੱਜ ਜਦ ਸੁਲਤਾਨਪੁਰ ਲੋਧੀ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਰ ਥੱਲੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਧੂਣਾ ਤਪਾ ਕਰ ਬੈਠੇ ਸੀ, ਸੰਗਤਾਂ ਨੇ ਧੂਣੇ ਪਾਸ ਇਕੱਠ ਕੀਤਾ ਹੋਇਆ ਸੀ, ਤਾਂ ਸੁਲਤਾਨਪੁਰ ਲੋਧੀ ਦਾ ਨਵਾਬ, ਉਸਦੇ ਪੰਜ ਸਲਾਹਕਾਰ, ਸੱਤਵੇਂ ਕਾਜੀ ਸਾਹਿਬ ਤੇ ਅੱਠਵੇਂ ਸ਼੍ਰੀ ਜੈ ਰਾਮ ਜੀ ਸਭ ਬਾਬਾ ਜੀ ਦੀ ਸੰਗਤ ਵਿੱਚ ਆ ਬਿਰਾਜੇ। ਨਵਾਬ ਦੌਲਤ ਖਾਨ ਨੇ ਆਉਂਦਿਆਂ ਹੀ ਬਾਬਾ ਜੀ ਨੂੰ ਆਪਣੇ ਮਨ ਦੇ ਸਵਾਲ ਪੁੱਛੇ ਤੇ ਬਾਬਾ ਜੀ ਪਾਸੋਂ ਉੱਤਰ ਪਾ ਕੇ ਨਿਰਉੱਤਰ ਹੋ ਗਿਆ, ਸ਼ਾਂਤ ਹੋ ਗਿਆ। ਫਿਰ ਦੋਵੇਂ ਹੱਥ ਜੋੜ ਕੇ ਬਾਬਾ ਸ਼੍ਰੀ ਚੰਦ ਜੀ ਅੱਗੇ ਜੋਦੜੀ ਕਰਕੇ ਅਸਲੀ ਮਨ ਦਾ ਸਵਾਲ ਪੁੱਛਿਆ ਕਿ ਬਾਬਾ ਜੀ, ਅੱਲਾਹ ਪਾਕ ਦੀ, ਪਰਮਾਤਮਾ ਦੀ ਹਰ ਵੇਲੇ ਸਾਨੂੰ ਯਾਦ ਕਿਵੇਂ ਆਵੇ? ਕਿੱਦਾਂ ਮੈਂ ਨਵਾਬ ਦੀ ਗੱਦੀ ਤੇ ਬੈਠਾ ਆਪਣਾ ਰਾਜ ਭਾਗ ਭੋਗਦਾ ਹੋਇਆ, ਪਰਿਵਾਰ ਵਿੱਚ ਰਹਿੰਦਾ ਹੋਇਆ ਉਸ ਪਰਵਰਦਿਗਾਰ ਅੱਲਾਹ ਪਾਕ ਨੂੰ ਚੇਤੇ ਕਰਾਂ? ਤਦ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮੁਸਕਰਾਏ ਤੇ ਕਹਿਣ ਲੱਗੇ ਕਿ ਜੋ ਜਨ ਹਰੀ ਸਿਮਰਨ ਕਰਦਾ ਹੈ, ਉਹ ਪ੍ਰਭੂ ਨੂੰ ਹਰ ਜਗ੍ਹਾ ਰਮਿਆ ਹੋਇਆ ਸਮਝਦਾ ਹੈ। ਇੱਕ ਤਾਂ ਉਹ ਕਿਸੇ ਦੇ ਹਿਰਦੇ ਨੂੰ ਦੁੱਖ ਨਹੀਂ ਦਿੰਦਾ ਹੈ ਤੇ ਦੂਸਰਾ ਉਸ ਨੂੰ ਕਾਮ, ਕ੍ਰੋਧ, ਲੋਭ, ਲਾਲਚ ਆਦਿ ਨਹੀਂ ਸਤਾਉਂਦੇ। ਮੌਤ ਦੀ ਯਾਦ ਹੀ ਪਰਮਾਤਮਾ ਦੀ ਯਾਦ ਹੈ। ਜਿਸ ਮਨੁੱਖ ਨੂੰ ਮੌਤ ਯਾਦ ਹੋਵੇਗੀ, ਉਸ ਨੂੰ ਪਰਮਾਤਮਾ ਯਾਦ ਹੋਵੇਗਾ। ਫਿਰ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਪ੍ਰਸੰਗ ਸ਼ੁਰੂ ਕੀਤਾ। ਇੱਕ ਜੰਗਲ ਵਿੱਚ ਇੱਕ ਮਹਾਤਮਾ ਰਹਿੰਦੇ ਸਨ, ਬੜੇ ਭਜਨੀਕ, ਤਿਆਗੀ, ਸੰਸਾਰ ਦੀਆਂ ਸਾਰੀਆਂ ਵਾਸ਼ਨਾਵਾਂ ਤੋਂ ਰਹਿਤ। ਇੱਕ ਦਿਨ ਇੱਕ ਰਾਜਾ ਉਸ ਜੰਗਲ ਵਿੱਚ ਸ਼ਿਕਾਰ ਖੇਡਣ ਗਿਆ। ਰਾਜੇ ਨੂੰ ਪਿਆਸ ਲੱਗ ਗਈ ਤੇ ਉਹ ਮਹਾਤਮਾ ਜੀ ਪਾਸ ਚਲਾ ਗਿਆ ਤੇ ਪਾਣੀ ਮੰਗਿਆ। ਸੰਤਾਂ ਨੇ ਰਾਜੇ ਨੂੰ ਪਾਣੀ ਪਿਲਾਇਆ, ਚਟਾਈ ਦੇ ਦਿੱਤੀ ਤੇ ਕਿਹਾ, ਕੁਝ ਆਰਾਮ ਕਰ ਲਵੋ। ਸੰਤ ਇੱਧਰ ਉੱਧਰ ਟਹਿਲਣ ਲੱਗ ਪਏ ਤੇ ਸਾਥ ਹੀ ਸਿਮਰਨ ਵੀ ਕਰੀ ਜਾਂਦੇ ਹਨ। ਥੋੜੀ ਦੇਰ ਬਾਅਦ ਜੰਗਲ ਵਿੱਚੋਂ ਇੱਕ ਸ਼ੇਰਨੀ ਆ ਗਈ, ਜਿਸ ਨੂੰ ਵੇਖ ਕੇ ਰਾਜਾ ਡਰ ਗਿਆ ਤੇ ਉਸੇ ਵੇਲੇ ਹੈਰਾਨ ਵੀ ਹੋ ਗਿਆ ਜਦ ਉਸ ਸ਼ੇਰਨੀ ਨੇ ਸੰਤਾਂ ਦੇ ਚਰਨਾਂ ਉੱਤੇ ਆਪਣਾ ਮੱਥਾ ਰੱਖ ਦਿੱਤਾ।
ਫਿਰ ਸੰਤਾਂ ਦੇ ਚਰਨਾਂ ਉੱਤੇ ਲੇਟ ਗਈ ਤੇ ਲਾਡ ਕਰਨ ਲੱਗ ਪਈ। ਸੰਤਾਂ ਨੇ ਕੁਟੀਆ ਵਿੱਚੋਂ ਭਾਂਡਾ ਚੁੱਕਿਆ ਤੇ ਸ਼ੇਰਨੀ ਦਾ ਦੁੱਧ ਕੱਢ ਲਿਆ। ਇੱਕ ਭਾਂਡੇ ਵਿੱਚ ਰਾਜੇ ਨੂੰ ਪਾ ਕੇ ਦੇ ਦਿੱਤਾ। ਪਹਿਲਾਂ ਬਾਦਸ਼ਾਹ ਨੇ ਇਨਕਾਰ ਕੀਤਾ, ਪਰ ਸੰਤਾਂ ਦੇ ਕਹਿਣ ਤੇ ਪੀ ਗਿਆ ਤੇ ਸੰਤਾਂ ਨੂੰ ਮੱਥਾ ਟੇਕ ਕੇ ਘਰ ਆ ਗਿਆ। ਰਾਜੇ ਦਾ ਸਭ ਥਕੇਵਾਂ ਦੂਰ ਹੋ ਗਿਆ। ਸ਼ੇਰਨੀ ਦੇ ਦੁੱਧ ਦੀ ਤਾਕਤ ਨੇ ਰਾਜੇ ਨੂੰ ਚੇਤਨ ਕਰ ਦਿੱਤਾ। ਕਾਮਦੇਵ ਨੇ ਜ਼ੋਰ ਪਾਇਆ। ਰਾਜਾ ਸਾਰੀ ਰੈਣ ਰਾਣੀਆਂ ਸੰਗ ਵਿਲਾਸ ਕਰਦਾ ਰਿਹਾ। ਜਦ ਦਿਨ ਚੜ੍ਹਿਆ ਤਾਂ ਰਾਜੇ ਦੇ ਮਨ ਵਿੱਚ ਸ਼ੰਕਾ ਆਈ ਕਿ ਮੈਂ ਇੱਕ ਕੋਲੇ ਵਿੱਚ ਸ਼ੇਰਨੀ ਦਾ ਦੁੱਧ ਪੀਤਾ ਸੀ ਤੇ ਸਾਰੀ ਰਾਤ ਮੈਨੂੰ ਕਾਮਦੇਵ ਨੇ ਟਿਕਣ ਨਹੀਂ ਦਿੱਤਾ, ਤੇ ਉਹ ਮਹਾਤਮਾ ਤਾਂ ਵੱਡਾ ਭਾਂਡਾ ਦੁੱਧ ਦਾ ਭਰਿਆ ਪੀ ਗਿਆ ਸੀ, ਉਸ ਨੂੰ ਇਹ ਦੁੱਧ ਕਿਵੇਂ ਪਚਦਾ ਹੋਵੇਗਾ? ਇਹ ਸੰਤ ਜ਼ਰੂਰ ਵਿਕਾਰੀ ਹੋਵੇਗਾ। ਅੱਜ ਜਾ ਕੇ ਫਿਰ ਦੇਖਾਂਗਾ। ਅਗਰ ਇਹ ਸੰਤ ਵਿਕਾਰੀ ਹੋਇਆ ਤਾਂ ਇਸ ਨੂੰ ਦੰਡ ਦਿਆਂਗਾ। ਫੇਰ ਰਾਜਾ ਸੰਤਾਂ ਪਾਸ ਜੰਗਲ ਵਿੱਚ ਆ ਗਿਆ, ਪਰ ਮਨ ਵਿੱਚ ਬੜਾ ਕ੍ਰੋਧ ਸੀ। ਸੰਤਾਂ ਨੇ ਆਦਰ ਨਾਲ ਰਾਜੇ ਨੂੰ ਬਹਾ ਲਿਆ ਤੇ ਰਾਜੀ ਖੁਸ਼ੀ ਪੁੱਛੀ। ਰਾਜੇ ਨੇ ਕਿਹਾ ਕਿ ਸੰਤ ਜੀ, ਮੈਂ ਕੱਲ੍ਹ ਤੁਹਾਡੀ ਕੁਟੀਆ ਵਿੱਚੋਂ ਸ਼ੇਰਨੀ ਦਾ ਦੁੱਧ ਪੀ ਕੇ ਗਿਆ ਸੀ, ਜਿਸ ਨੇ ਮੇਰੀ ਬੁੱਧੀ ਮਾਰ ਦਿੱਤੀ ਤੇ ਕਾਮਦੇਵ ਮੇਰੇ ਸਿਰ ਉੱਤੇ ਸਵਾਰ ਹੋ ਗਿਆ। ਤੁਸੀਂ ਇਤਨਾ ਦੁੱਧ ਪੀ ਕੇ ਕਿਵੇਂ ਪਚਾਉਂਦੇ ਹੋ? ਇਤਨੀ ਦੇਰ ਨੂੰ ਸ਼ੇਰਨੀ ਫਿਰ ਆ ਗਈ। ਸੰਤਾਂ ਨੇ ਦੁੱਧ ਚੋ ਲਿਆ ਤੇ ਰਾਜੇ ਨੂੰ ਕੱਲ੍ਹ ਨਾਲੋਂ ਦੁੱਗਣਾ ਦੁੱਧ ਪਾ ਕੇ ਭਾਂਡੇ ਵਿੱਚ ਦੇ ਦਿੱਤਾ। ਰਾਜਾ ਪੀਣ ਤੋਂ ਇਨਕਾਰੀ ਹੋ ਗਿਆ ਤਾਂ ਸੰਤਾਂ ਨੇ ਕਿਹਾ, ਪੀ ਲੈ ਰਾਜਨ, ਦੁੱਧ ਪੀ ਲੈ, ਫਿਰ ਪਤਾ ਨਹੀਂ ਤੈਨੂੰ ਦੁੱਧ ਨਸੀਬ ਹੋਵੇਗਾ ਵੀ ਜਾਂ ਨਹੀਂ। ਰਾਜਾ ਡਰ ਗਿਆ ਤੇ ਪੁੱਛਣ ਲੱਗਾ, ਸੰਤ ਜੀ, ਕੀ ਗੱਲ ਹੈ? ਸੰਤਾਂ ਨੇ ਕਿਹਾ, ਦੁੱਧ ਪੀਣ ਉਪਰੰਤ ਤੈਨੂੰ ਦੱਸਾਂਗੇ। ਰਾਜੇ ਨੇ ਡਰਦੇ ਹੋਏ ਦੁੱਧ ਪੀ ਲਿਆ ਤੇ ਕਹਿਣ ਲੱਗਾ, ਮੈਨੂੰ ਦੱਸੋ ਕੀ ਗੱਲ ਹੈ? ਸੰਤਾਂ ਨੇ ਕਿਹਾ, ਸੁਣ ਰਾਜਨ, ਧਿਆਨ ਨਾਲ ਸੁਣ। ਅੱਜ ਤੋਂ ਠੀਕ ਗਿਆਰ੍ਹਵੇਂ ਦਿਨ ਤੇਰੀ ਮੌਤ ਹੋ ਜਾਣੀ ਹੈ। ਕੁਝ ਨਾਮ ਸਿਮਰਨ, ਦਾਨ ਪੁੰਨ ਕਰ ਲੈ, ਪਰਲੋਕ ਵਿੱਚ ਸਹਾਈ ਹੋਵੇਗਾ। ਰਾਜਾ ਬੜਾ ਭੈਭੀਤ ਹੋ ਕੇ ਆਪਣੀ ਰਾਜਧਾਨੀ ਵਿੱਚ ਆ ਗਿਆ। ਘਰ ਆ ਕੇ ਰਾਜਾ ਬੜਾ ਸੁਸਤ ਹੋ ਗਿਆ। ਨਾ ਕੁਝ ਖਾਵੇ, ਨਾ ਕੁਝ ਪੀਵੇ, ਆਪਣੀ ਗੱਲ ਕਿਸੇ ਨੂੰ ਨਾ ਦੱਸੇ। ਸਭ ਹੈਰਾਨ ਸਨ ਕਿ ਰਾਜੇ ਨੂੰ ਕੀ ਹੋ ਗਿਆ ਹੈ। ਰਾਣੀਆਂ ਨੇ ਬੜੇ ਯਤਨ ਕੀਤੇ ਕਿ ਰਾਜਾ ਹੱਸੇ, ਸਾਡੇ ਨਾਲ ਦਿਲ ਦੀ ਗੱਲ ਕਰੇ, ਚੋਜ ਕਰੇ, ਪਰ ਰਾਜੇ ਦੇ ਮਨ ਵਿੱਚ ਮੌਤ ਦਾ ਭੈ ਸੀ। ਉਸ ਨੂੰ ਕੁਝ ਚੰਗਾ ਨਾ ਲੱਗੇ। ਸਭ ਰਾਜ ਭਾਗ ਮਿੱਥਿਆ ਲੱਗਣ। ਅਖੀਰ ਗਿਆਰਾਂ ਦਿਨ ਲੰਘ ਗਏ।
ਰਾਜਾ ਜਿਉਂਦਾ ਰਿਹਾ। ਫਿਰ ਰਾਜੇ ਦੇ ਮਨ ਵਿੱਚ ਬੜਾ ਕ੍ਰੋਧ ਆਇਆ ਕਿ ਸੰਤਾਂ ਨੇ ਝੂਠ ਬੋਲਿਆ ਹੈ, ਜਾ ਕੇ ਪੁੱਛਾਂਗਾ। ਸਵੇਰੇ ਉੱਠ ਕੇ ਰਾਜਾ ਸੰਤਾਂ ਪਾਸ ਗਿਆ। ਜਾ ਕੇ ਕਿਹਾ ਕਿ ਤੁਸੀਂ ਝੂਠ ਬੋਲੇ ਹੋ, ਮੈਂ ਤਾਂ ਮਰਿਆ ਨਹੀਂ ਹਾਂ। ਸੰਤਾਂ ਨੇ ਕਿਹਾ, ਰਾਜਨ, ਤੈਨੂੰ ਸਮਝਾਉਣ ਵਾਸਤੇ ਝੂਠ ਬੋਲੇ ਹਾਂ। ਹੇ ਰਾਜਨ, ਜੋ ਬੰਦਾ ਮੌਤ ਨੂੰ ਸਦਾ ਯਾਦ ਰੱਖਦਾ ਹੈ, ਉਸ ਨੂੰ ਕੋਈ ਵੀ ਵਿਕਾਰ ਨਹੀਂ ਫੁਰਦਾ ਹੈ। ਅਸੀਂ ਰਾਤ ਦਿਨ ਮੌਤ ਨੂੰ ਆਈ ਸਮਝਦੇ ਹਾਂ ਤੇ ਸਿਮਰਨ ਕਰਦੇ ਹਾਂ, ਜਿਸ ਕਰਕੇ ਸ਼ੇਰਨੀ ਦਾ ਦੁੱਧ ਵੀ ਕੁਝ ਨਹੀਂ ਕਰ ਪਾਉਂਦਾ। ਜਿਵੇਂ ਤੂੰ ਗਿਆਰਾਂ ਦਿਨ ਮੌਤ ਯਾਦ ਰੱਖੀ ਹੈ, ਸ਼ੇਰਨੀ ਦਾ ਦੁੱਧ ਅੱਗੇ ਨਾਲੋਂ ਦੁੱਗਣਾ ਪੀ ਕੇ ਵੀ ਤੈਨੂੰ ਸੰਸਾਰੀ ਭੋਗਾਂ ਦਾ ਫੁਰਨਾ ਨਹੀਂ ਆਇਆ। ਰਾਜਾ ਸੰਤਾਂ ਦੇ ਚਰਨਾਂ ਤੇ ਢਹਿ ਪਿਆ ਤੇ ਕਹਿਣ ਲੱਗਾ, ਮਹਾਰਾਜ, ਜੇਕਰ ਤੁਸੀਂ ਮੈਨੂੰ ਉਂਝ ਸਮਝਾਉਂਦੇ ਤਾਂ ਮੈਂ ਨਹੀਂ ਸਮਝਣਾ ਸੀ, ਹੁਣ ਮੈਂ ਸਮਝ ਗਿਆ ਹਾਂ। ਸ਼੍ਰੀ ਚੰਦਰ ਜੀ ਮਹਾਰਾਜ ਨਵਾਬ ਦੌਲਤ ਖਾਨ ਨੂੰ ਕਹਿਣ ਲੱਗੇ, ਬਾਦਸ਼ਾਹ, ਮੌਤ ਦੇ ਭੈ ਕਰਕੇ ਹੀ ਰਾਜੇ ਨੂੰ ਕਾਮ, ਲੋਭ, ਲਾਲਚ ਆਦਿਕਾਂ ਨੇ ਨਹੀਂ ਸਤਾਇਆ ਸੀ। ਜਿਵੇਂ ਪਹਿਲਾਂ ਥੋੜ੍ਹਾ ਜਿਹਾ ਸ਼ੇਰਨੀ ਦਾ ਦੁੱਧ ਪੀ ਕੇ ਰਾਜਾ ਨੂੰ ਖਰਮਸਤੀ ਚੜ੍ਹ ਗਈ ਸੀ। ਇਸ ਵਾਸਤੇ ਮੌਤ ਨੂੰ ਯਾਦ ਰੱਖੋ, ਜਿਸ ਕਰਕੇ ਪਾਪ ਕਰਨ ਤੋਂ ਬਚੇ ਰਹੋਗੇ। ਪਰਮਾਤਮਾ ਨੂੰ ਤੇ ਅੱਲਾਹ ਪਾਕ ਨੂੰ ਸਦੈਵ ਯਾਦ ਰੱਖੋਗੇ। ਇਤਨੇ ਬਚਨ ਜਗਤ ਗੁਰੂ ਦੇ ਮੁਖੋਂ ਸੁਣਨ ਤੋਂ ਬਾਅਦ ਨਵਾਬ ਦੌਲਤ ਖਾਨ ਤੇ ਬਾਬਾ ਜੀ ਦੇ ਧੂਣੇ ਤੇ ਬੈਠੀ ਸਭ ਸੰਗਤ ਬਾਬਾ ਜੀ ਦੇ ਚਰਨਾਂ ਤੇ ਢਹਿ ਪਈ ਤੇ ਨਵਾਬ ਦੌਲਤ ਖਾਨ ਸੁਲਤਾਨਪੁਰ ਲੋਧੀ ਦਾ ਨਵਾਬ ਬਾਬਾ ਜੀ ਦਾ ਮੁਰੀਦ ਬਣ ਗਿਆ ਤੇ ਕਹਿਣ ਲੱਗਾ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਅੱਲਾਹ ਪਾਕ ਜੀ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਤੇ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।